ਜਲਦ ਹੀ ਘਟ ਸਕਦੀ ਹੈ ਘਰ ਬਣਾਉਣ ਜਾਂ ਖਰੀਦਣ ਦੀ ਲਾਗਤ। ਸੀਮੈਂਟ ਤੇ GST 28% ਤੋਂ ਘਟਾ ਕੇ ਕੀਤਾ ਗਿਆ 18%। GST notification ਦੇ ਅਨੁਸਾਰ Portland cement, aluminous cement, slag cement, super sulphate cement ਅਤੇ ਇਸ ਤਰ੍ਹਾਂ ਦੇ ਹਾਈਡ੍ਰੋਲਿਕ ਸੀਮੈਂਟ, ਭਾਵੇਂ ਰੰਗੀਨ ਹੋਣ ਜਾਂ ਕਲਿੰਕਰਾਂ ਦੇ ਰੂਪ ਵਿੱਚ, 22 ਸਤੰਬਰ 2025 ਤੋਂ ਲਾਗੂ ਹੋਣ ਤੇ ਉਹਨਾਂ ਦੀ GST ਦਰ 28% ਤੋਂ 18% ਰਹਿ ਜਾਵੇਗੀ। ਸਰਕਾਰ ਦੇ ਇਸ ਫੈਸਲੇ ਤੋਂ ਪੇਂਡੂ ਰਿਹਾਇਸ਼ ਇੱਕ ਮੁੱਖ ਲਾਭਪਾਤਰੀ ਹੋਵੇਗਾ, ਕਿਉਂਕਿ ਇਸ ਟੈਕਸ ਕਟੌਤੀ ਨਾਲ ਕੁੱਲ ਉਸਾਰੀ ਖਰਚਿਆਂ ਵਿੱਚ 0.8 ਤੋਂ 1% ਦੀ ਕਮੀ ਆਵੇਗੀ। ਸੀਮੈਂਟ ਨਿਰਮਾਤਾਵਾਂ ਦੀ ਮੁਨਾਫੇ ਨੂੰ ਪ੍ਰਭਾਵਿਤ ਕੀਤੇ ਬਿਨਾਂ 26 ਤੋਂ 28 ਰੁਪਏ ਪ੍ਰਤੀ ਬੈਗ ਦਾ ਕੀਮਤ ਲਾਭ ਪ੍ਰਚੂਨ ਗ੍ਰਾਹਕ ਨੂੰ ਤਬਦੀਲ ਕੀਤਾ ਜਾਵੇਗਾ। ਪ੍ਰਤੀ ਥੈਲਾ ਸੀਮੈਂਟ ਦੀ ਕੁੱਲ ਟੈਕਸ ਤੋਂ ਬਾਅਦ ਦੀ ਲਾਗਤ ਘਟ ਜਾਵੇਗੀ, ਜਿਸ ਨਾਲ ਬਿਲਡਰਾਂ ਲਈ ਕੁੱਲ ਉਸਾਰੀ ਲਾਗਤ ਵੀ ਘਟ ਜਾਵੇਗੀ। ਜੇਕਰ ਡਿਵੈਲਪਰ ਇਸ ਟੈਕਸ ਲਾਭ ਨੂੰ ਪਾਸ ਕਰਦੇ ਹਨ, ਤਾਂ ਘਰ ਦੀਆਂ ਪ੍ਰਤੀ ਵਰਗ ਫੁੱਟ ਕੀਮਤਾਂ ਘਟ ਸਕਦੀਆਂ ਹਨ। ਇਸ GST ਦਰ ਵਿੱਚ ਕਟੌਤੀ ਜੇਕਰ ਘਰ ਦੀਆਂ ਕੀਮਤਾਂ ਵਿੱਚ ਕਮੀ ਲਿਆਉਂਦੀ ਹੈ, ਤਾਂ ਇਹ ਘਰ ਖਰੀਦਦਾਰਾਂ ਲਈ ਨਵੇਂ ਘਰ ਵਧੇਰੇ ਕਿਫਾਇਤੀ ਬਣਾ ਦੇਵੇਗੀ।